ਦੀਦੀ, ਕੀ ਕਰਦੇ ਹੋ?
ਕੱਪੜੇ ਜੇ ਧੋ ਕੇ ਹਟੀ ਸੀ ਭੈਣੇ, ਮੈਂ ਕਿਹਾ ਧੁੱਪ ਜੇ ਲੱਗ ਜੂਗੀ।
ਠੀਕ, ਮੈਂ ਚਾਰ ਕੁ ਮਿਰਚਾਂ ਦੇ ਦਿਓ ਮੈਨੂੰ।
ਮਿਰਚ ਲੈ ਜਾ, ਆ ਜਾ।
ਅੱਛਾ ਜੀ, ਨਾਲੇ ਚਾਰ ਕੁ ਤੋਰੀਆਂ ਵੀ ਦੇ ਦਿਓ ਹੁਣ।
ਤੋਰੀਆਂ ਤਾਂ ਸਾਰੀਆਂ ਪੱਟਤੀਆਂ ਤੋਰੀਆਂ। ਜਦ ਤੂੰ ਹੈਗੀਆਂ ਸੀ ਉਦੋਂ ਤੂੰ ਲੈਣ ਨਹੀਂ ਆਈ।
ਹਾਂਜੀ, ਉਦੋਂ ਤੁਸੀਂ ਦਿੱਤੀਆਂ ਹੀ ਨਹੀਂ ਮੈਨੂੰ।
ਹੈਂ?
ਉਦੋਂ ਦਿੱਤੀਆਂ ਹੀ ਨਹੀਂ।
ਲੈ, ਉਦੋਂ ਦਿੱਤੀਆਂ ਕਿੱਥੇ, ਉਦੋਂ ਫਿਰ ਉਹ ਥੋੜੀਆਂ ਲੱਗਦੀਆਂ ਸੀ, ਲੱਗਦੀਆਂ ਨਹੀਂ ਸੀਗੀਆਂ।
ਅੱਛਾ ਜੀ।
ਹਾਂ।
ਮਿਰਚਾਂ ਵੀ ਦੇ ਦਿਓ ਹੁਣ, ਚਾਰ ਕੁ ਤੋਰੀਆਂ ਦੇ ਦਿਓ।
ਤੋਰੀਆਂ ਤਾਂ ਪੱਟਤੀਆਂ ਆ, ਮਿਰਚਾਂ ਲੈ ਜਾ ਤੂੰ।
ਚਲ ਮਿਰਚਾਂ ਦੇ ਦਿਓ ਫਿਰ।
ਹਾਂ, ਜਿੱਥੇ ਤੈਨੂੰ ਦੀਦੀਆਂ ਤੋਰੀਆਂ ਤੋਂ ਤੋੜਦਾ ਤੂੰ ਤੇ ਮਿਰਚਾਂ ਲੈ ਜਾ, ਜੇ ਚਾਰ ਲੈ ਕੇ ਜਾਣੀਆਂ, ਲੈ ਫੜ ਮਿਰਚਾਂ, ਤੈਨੂੰ ਤੋੜ ਦਿੰਦੀਆਂ ਭੈਣੇ।
ਹਾਂਜੀ, ਫਿਰ ਮਿਰਚਾਂ ਦੇ ਦਿਓ।
ਆਹੋ, ਮਿਰਚਾਂ ਲੈ ਜਾ।
ਹੁਣ ਕੀ ਬੀਜਣਾ ਦੀਦੀ ਇੱਥੇ?
ਹੈਂ?
ਹੁਣ ਕੀ ਬੀਜਣਾ ਇੱਥੇ?
ਹੁਣ ਤੇ ਲਸਣ, ਮੈਂ ਤਾਂ ਲਾਲ ਲਸਣ ਲਿਆਂਦਾ ਪਿਆ ਵਾ ਭੈਣੇ।
ਅੱਛਾ ਜੀ।
ਪਰ ਦਾ ਬੀ ਰੱਖੀ ਬੈਠੀ ਆ।
ਚਲ ਸਾਡੇ ਲਈ ਵੀ ਲਾ ਲਿਓ ਫਿਰ ਥੋੜਾ ਜਿਹਾ।
ਆਹੋ ਲੈ, ਤਾਂ ਤੁਸੀਂ ਭੈਣੇ ਐਂ ਕਰ ਦਿਓ, ਤੁਹਾਡੇ ਲਈ ਲਾ ਲਓ ਤੁਸੀਂ, ਤੁਹਾਡੇ ਕਿੰਨਾ ਰੂੜੀਆਂ 'ਚ ਪਰ ਥੋਂ ਪਿਆ ਵਾ ਹੈ, ਤੂੰ ਉੱਥੇ ਭਰਾ ਬਣਾ ਕੇ ਵਧੀਆ ਲਾ ਲਓ ਥੋਂ ਤੁਸੀਂ।
ਐਵੇਂ ਕਾਹਤੋਂ ਕਰਦੇ?
ਲੋਕਾਂ ਦੇ ਲਾਹੇ ਤੱਕਦੀ ਹੋ, ਕਹ ਤੂੰ ਮਿਰਚਾਂ ਮੰਗਣਾ ਜਾਂਦੀ ਆ, ਹੈ ਕਰ ਹੁਣ ਤੂੰ ਲਸਣ ਵੀ ਮੰਗੀ ਜਾਂਦੀ ਆ, ਮੁੜ ਕੇ ਤੁਸੀਂ ਲਸਣ ਨੂੰ ਧਨੀਆ ਨੂੰ ਸਿਆਲੋਂ ਸਿਆਲ ਤੰਗ ਕਰੋਗੀਆਂ।